ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Raman Punjabi cooking and vlog ਦੇ ਵਿੱਚ। ਅੱਜ ਆਪਾਂ ਚੱਲਦੇ ਹਾਂ ਕਿਤੇ, ਤੁਹਾਨੂੰ ਦੱਸਦੇ ਹਾਂ, ਉੱਥੇ ਚੱਲ ਕੇ ਦਿਖਾਉਂਦੇ ਹਾਂ। ਆਪਣੇ ਪਿੰਡ ਬਣਿਆ ਹੋਇਆ ਹੈ ਮੂਸੇ ਵਾਲੇ ਦਾ ਬੁੱਤ। ਇੱਕ ਬੁੱਤ ਆ ਜਿਹੜਾ ਉਹ ਲੈ ਗਏ ਆ ਉੱਥੇ ਹਵੇਲੀ 'ਚ, ਤੇ ਇੱਕ ਬੁੱਤ ਹੋਰ ਤਿਆਰ ਹੋਇਆ ਤੇ ਆਪਾਂ ਅੱਜ ਤੁਹਾਨੂੰ ਉਹ ਦਿਖਾ ਕੇ ਲੈ ਕੇ ਆਉਂਦੇ ਹਾਂ। ਤੇ ਆਜੋ ਜੀ, ਆਪਾਂ ਚੱਲਦੇ ਹਾਂ ਫਿਰ।
ਹਾਂਜੀ, ਉਸ ਤੋਂ ਪਹਿਲਾਂ ਜੇ ਚੈਨਲ ਤੇ ਨਿਊ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਚਲੋ ਜੀ, ਆਪਾਂ ਘਰੋਂ ਚੱਲ ਪਿਆ ਤੇ ਆਪਣੇ ਘਰ ਤੋਂ ਜਿਹੜਾ ਪੰਜ ਮਿੰਟ ਦਾ ਰਸਤਾ ਹੈ, ਆਪਣਾ ਪਿੰਡ ਦੀ ਫਿਰਨੀ ਤੇ ਘਰ ਹੈ ਤੇ ਉਹ ਬਾਹਰ ਰੋਡ ਉੱਪਰ ਬਣਿਆ ਹੋਇਆ ਆਰਟ ਗੈਲਰੀ, ਤੇ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ। ਇਹ ਹੈ ਜੀ ਸਾਡੇ ਪਿੰਡ ਦੀ ਫਿਰਨੀ। ਸਵੇਰੇ ਸਵੇਰੇ ਜਿਹੜੇ ਕਣੀਆਂ ਕਾਫੀ ਸੀਗੀਆਂ, ਮੀਂਹ ਜਿਹਾ ਪਿਆ ਹੋਇਆ ਤੇ ਹੁਣ ਵੀ ਬੱਦਲਵਾਈ ਆ, ਮੌਸਮ ਬਹੁਤ ਵਧੀਆ। ਹਾਂਜੀ, ਆਪਾਂ ਹੁਣ ਇੱਥੇ ਮੇਨ ਰੋਡ ਤੇ ਪਹੁੰਚ ਗਏ ਹਾਂ। ਆਹ ਸਾਹਮਣੇ ਮੇਨ ਰੋਡ, ਇਹ ਮੇਨ ਰੋਡ ਹੈ, ਇਹਦੇ ਉੱਪਰ ਹੀ ਆ ਬਣਿਆ ਹੋਇਆ, ਜਿੱਥੇ ਬਣਿਆ ਹੋਇਆ ਮੂਸੇ ਵਾਲੇ ਦਾ ਬੁੱਤ, ਸਿੱਧੂ ਮੂਸੇਵਾਲੇ ਦਾ ਬੁੱਤ ਬਣਿਆ ਹੋਇਆ। ਇਹ ਪਹਿਲਾ ਜਿਹੜਾ ਬੁੱਤ ਬਣਿਆ ਹੋਇਆ ਸੀਗਾ ਉਹ ਹਵੇਲੀ 'ਚ ਹੀ ਹਾਂ ਲੈ ਗਏ ਆ, ਤੇ ਦੂਜਾ ਜਿਹੜਾ ਹੈਗਾ ਉਹ ਇੱਥੇ ਹੈਗਾ, ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਅੰਦਰ ਚੱਲਦੇ ਹਾਂ। ਕੱਲ੍ਹ ਤਾਂ ਬਾਹਰ ਸੀਗਾ ਰੱਖਿਆ ਹੋਇਆ ਉਨਾਹਠ ਗਿਆਰਾਂ ਟਰੈਕਟਰ ਦੇ ਕੋਲੇ, ਤੇ ਅੱਜ ਇਹਨਾਂ ਨੇ ਪਤਾ ਨਹੀਂ ਮੌਸਮ ਖਰਾਬ ਕਰਕੇ ਪਤਾ ਨਹੀਂ ਕੀ ਚੱਕਰ ਆ, ਅੰਦਰ ਰੱਖਿਆ ਹੋਇਆ। ਚਲੋ ਜੀ, ਤੁਹਾਨੂੰ ਚੱਲ ਕੇ ਦਿਖਾਉਂਦੇ ਅੰਦਰ। ਇਹ ਬਣੀ ਹੋਈ ਆਰਟ ਗੈਲਰੀ, ਬਹੁਤ ਸਾਰੇ ਵੀ ਜਿਹੜੇ ਸਟੈਚੂ ਇੱਥੇ ਬਣੇ ਹੁੰਦੇ ਆ। ਅੰਦਰ ਚੱਲਦੇ ਆਪਾਂ। ਆਹ ਦੇਖੋ ਜੀ, ਸੇਮ ਉੱਦਾਂ ਦਾ ਹੀ ਆ ਇਹ ਵਾਲਾ ਸਟੈਚੂ ਵੀ, ਬਸ ਜਿਹੜਾ ਇਹ 'ਤੇ ਬਾਂਹ ਦੇ ਉੱਪਰ ਟੈਟੂ ਬਣਿਆ ਹੋਇਆ ਸੀ ਤੇ ਕੜਾ ਉਹ ਰਹਿੰਦਾ ਪਾਉਣ ਵਾਲਾ ਇਹਦੇ, ਬਾਕੀ ਸੇਮ ਉੱਦਾਂ ਦਾ ਹੀ ਤਿਆਰ ਹੋਇਆ ਵਾ। ਬਹੁਤ ਲੋਕ ਦੂਰੋਂ ਦੂਰੋਂ ਦੇਖਣ ਆਉਂਦੇ ਆ, ਬਹੁਤ ਲੋਕ ਫੋਟੋ ਵੀ ਕਰਵਾ ਕੇ ਜਾਂਦੇ ਆ। ਜਦੋਂ ਪਹਿਲਾ ਸਟੈਚੂ ਬਣਿਆ ਸੀ ਨਾ ਤੇ ਆਪਣੇ ਤੋਂ ਆਇਆ ਨਹੀਂ ਗਿਆ ਗਾ। ਜਿੱਦੇ ਅਸੀਂ ਸਲਾਹ ਬਣਾਈ ਵੀ ਆਪਾਂ ਅੱਜ ਚੱਲ ਕੇ ਆਉਂਦੇ ਹਾਂ, ਤੇ ਉਹਦੇ ਜਿਹੜਾ ਆ ਉਹ ਵਾਲਾ ਸਟੈਚੂ ਆ ਫਿਰ ਉਹ ਹਵੇਲੀ ਲੈ ਗਏ ਸੀਗੇ। ਤੇ ਹੁਣ ਉਸ ਤੋਂ ਬਾਅਦ ਜਿਹੜਾ ਦੂਜਾ ਤਿਆਰ ਹੋ ਗਿਆ ਸੇਮ। ਹਜੇ ਵੀਡੀਓ ਦੇ ਵਿੱਚ ਤਾਂ ਦੇਖਣ ਨੂੰ ਲੱਗਦਾ ਏ ਵੀ ਇੱਦਾਂ, ਪਰ ਜੇ ਆਪਾਂ ਰੂਬਰੂ ਦੇਖਦੇ ਆ ਨਾ, ਬਸ ਇੱਕ ਇਹਦੇ ਵਿੱਚ ਜਾਨ ਹੀ ਨਹੀਂ ਪਈ ਕਿ ਸੇਮ ਉੱਦਾਂ ਦਾ ਹੀ ਆ।
ਇੱਥੇ ਨਾ ਬਹੁਤ ਸਾਰੀ ਭੀੜ ਲੱਗੀ ਰਹਿੰਦੀ ਆ ਦੇਖਣ ਲਈ, ਬਹੁਤ ਲੋਕ ਫੋਟੋ ਕਰਾ ਕੇ ਜਾਂਦੇ ਆ, ਬਹੁਤ ਸਾਰਾ ਇਕੱਠ ਹੁੰਦਾ। ਜਦੋਂ ਅਸੀਂ ਆਏ ਸੀ ਉਦੋਂ ਵੀ ਤਿੰਨ ਚਾਰ ਫੈਮਲੀਆਂ ਪਹਿਲਾਂ ਸੀਗੀਆਂ ਇੱਥੇ, ਜਿਹੜੇ ਦੇਖ ਕੇ ਗਏ ਆ, ਦੇਖਣ ਆਏ ਸੀਗੇ ਇਸ ਸਟੈਚੂ ਨੂੰ। ਤੇ ਆਪਾਂ ਤੁਹਾਨੂੰ ਅੰਦਰ ਆਰਟ ਗੈਲਰੀ 'ਚ ਵੀ ਦਿਖਾਉਂਦੇ ਆ ਜਿਹੜੇ ਦੂਜੇ ਸਟੈਚੂ ਬਣੇ ਆ, ਬਹੁਤ ਜ਼ਿਆਦਾ ਸੋਹਣੇ ਬਣੇ ਹੋਏ ਆ। ਪਤਾ ਨਹੀਂ ਕਈ ਕਈ ਵਾਰ ਤਾਂ ਵਿੱਚ ਭੁਲੇਖਾ ਪੈ ਜਾਂਦਾ ਵੀ ਸੱਚੀ ਦੇ ਆ ਕਿਤੇ, ਪਤਾ ਹੀ ਨਹੀਂ ਲੱਗਦਾ ਗਾ। ਰੂਬਰੂ ਉੱਦਾਂ ਦਾ ਹੀ ਸਟੈਚੂ ਬਣਿਆ ਹੁੰਦਾ। ਆਇਓ ਤੁਹਾਨੂੰ ਇੱਧਰ ਸਾਰੇ ਦਿਖਾਈਏ ਸਟੈਚੂ ਜਿਹੜੇ ਬਣੇ ਹੋਏ ਆ। ਬਹੁਤ ਸਾਰੇ ਸਟੈਚੂ ਤਿਆਰ ਹੁੰਦੇ ਇੱਥੇ। ਇੱਕ ਅਸੀਂ ਅੱਗੇ ਵੀ ਇੱਥੇ ਆਏ ਤਾਂ ਹੈ ਨਹੀਂ ਗੇ, ਪਹਿਲੀ ਵਾਰ ਹੀ ਆਏ ਹਾਂ, ਪਰ ਦੇਖਦੇ ਹਾਂ ਕਿਉਂਕਿ ਪਿੰਡ 'ਚ ਪਤਾ ਲੱਗ ਹੀ ਜਾਂਦਾ ਅਤੇ ਫਿਰ ਅਸੀਂ ਸੋਚਿਆ ਵੀ ਅੱਜ ਆਪਾਂ ਦੇਖ ਕੇ ਆਉਂਦੇ ਹਾਂ। ਮੌਸਮ ਵੀ ਠੰਡਾ ਸੀਗਾ, ਵਧੀਆ ਸੀ ਮੌਸਮ, ਗਰਮੀ ਨਹੀਂ ਸੀਗੀ, ਬੱਦਲਵਾਈ ਬਣੀ ਹੋਈ ਸੀਗੀ। ਦੇਖੋ ਕਿੰਨੇ ਵਧੀਆ ਜਿਹੜੇ ਸਟੈਚੂ ਸਾਰੇ ਤਿਆਰ ਹੋਏ ਵੇ ਆ। ਕਈ ਕਈ ਸਟੈਚੂ ਤਾਂ ਇੱਦਾਂ ਦੇ ਆ, ਭੁਲੇਖਾ ਪਾਉਂਦੇ ਸੀ ਵੀ ਜਿੱਦਾਂ ਕੋਈ ਬੈਠਾ ਹੁੰਦਾ। ਚਲੋ ਜੀ, ਤੁਸੀਂ ਵੀਡੀਓ ਨਾਲ ਬਣੇ ਰਹੋ, ਵੀਡੀਓ ਕਰੋ ਇੰਜੋਏ, ਤੁਸੀਂ ਵੀ ਦੇਖੋ ਤੇ ਆਪਾਂ ਵੀ ਦੇਖਦੇ ਹਾਂ ਸਟੈਚੂ। ਇੱਥੇ ਦੇਖ ਦੇਖਦੇ ਸੀ ਅਸੀਂ ਵੀ ਕਿਸ ਚੀਜ਼ ਦੇ ਬਣੇ ਹੁੰਦੇ ਆ ਇਹ ਜਿਹੜੇ ਸਟੈਚੂ ਆ। ਤੇ ਅੱਜ ਅਸੀਂ ਗਏ ਸੀਗੇ ਐਤਵਾਰ ਵਾਲੇ ਦਿਨ। ਐਤਵਾਰ ਜਿਹੜੇ ਇੱਥੇ ਸਟੈਚੂ ਬਣਾਉਂਦੇ ਆ ਉਹ ਹੈ ਨਹੀਂ ਸੀ, ਕਿਉਂਕਿ ਉਹਨਾਂ ਨੇ ਜਿਹੜਾ ਮੂਸੇ ਵਾਲੇ ਦਾ, ਸਿੱਧੂ ਮੂਸੇਵਾਲੇ ਦਾ ਬੁੱਤ ਪਹਿਲਾਂ ਸੀ, ਉਹ ਜਿਹੜਾ ਸਮਾਧ 'ਤੇ ਲਾਉਣਾ ਸੀ, ਉੱਥੇ ਗਏ ਹੋਏ ਸੀਗੇ ਉਸ। ਅਤੇ ਇਹ ਪੈਕਿੰਗ ਕੀਤੀ ਹੋਈ ਆ, ਜਦੋਂ ਭੇਜਣੇ ਹੁੰਦੇ ਇਹਨਾਂ ਨੇ ਅਤੇ ਇਹ ਇੱਦਾਂ ਪੈਕਿੰਗ ਕਰ ਦਿੰਦੇ ਆ, ਫਿਰ ਜਿਹੜੀ ਝਰੀਟ ਵਗੈਰਾ ਨਹੀਂ ਆਉਂਦੀ ਗੀ। ਬੱਬਲਸ ਜੀ ਵਾਲੇ ਪੇਪਰ ਹੁੰਦੇ ਆ ਜਿਨ੍ਹਾਂ ਵਿੱਚ ਇਹ ਉਹ ਕਰਦੇ ਆ। ਇਹ ਸਾਰਾ ਜਿਹੜਾ ਸਮਾਨ ਪੈਕ ਹੋਇਆ ਕਿਤੇ ਜਾਣਾ ਹੋਊਗਾ ਇਹ। ਤੇ ਇਹ ਟਰੈਕਟਰ ਤਿਆਰ ਕੀਤਾ ਹੋਇਆ ਤੇ ਹਲ ਤੇ ਪੰਜਾਲੀ ਪਏ ਆ। ਉਧਰ ਬਲਦ ਬਣੇ ਹੋਏ ਆ, ਸ਼ਾਇਦ ਉਹਨਾਂ ਲਈ ਹੋਣ ਇਹ।
ਜਿਹੜਾ ਟਰੈਕਟਰ ਆ ਰੂਬਰੂ ਉੱਦਾਂ ਦਾ ਹੀ ਬਣਿਆ ਜਿੱਦਾਂ ਦੇ ਟਰੈਕਟਰ ਹੁੰਦੇ ਆ, ਬਹੁਤ ਸੋਹਣਾ ਬਣਿਆ ਹੋਇਆ ਸੀਗਾ। ਅਤੇ ਇੱਧਰ ਉਹਨਾਂ ਦੇ ਟਾਇਰ ਵਗੈਰਾ ਪਏ ਆ ਜਿਹੜੇ ਟਰੈਕਟਰ ਦੇ। ਇਹ ਸਾਰੇ ਪੈਕ ਹੋਏ ਵੇ ਆ। ਭਗਤ ਸਿੰਘ, ਡਾਕਟਰ ਅੰਬੇਦਕਰ, ਇਹਨਾਂ ਦੇ ਜਿਹੜੇ ਸਟੈਚੂ ਆ। ਵਿੱਚ ਤੁਰੇ ਫਿਰਦੇ ਤੋਂ ਪਤਾ ਲੱਗਦਾ ਵੀ ਤੇ ਨਹੀਂ, ਬਿਲਕੁਲ ਨਹੀਂ ਪਤਾ ਲੱਗਦਾ ਗਾ ਇੱਦਾਂ ਦੇ ਸਟੈਚੂ ਬਣੇ ਹੋਏ ਆ। ਤੁਰਦਿਆਂ ਤੋਂ ਪਤਾ ਲੱਗਦਾ ਵੀ ਕੋਈ ਵੈਸੇ ਆ, ਨਹੀਂ ਸੇਮ ਹੀ ਲੱਗਦੇ ਆ ਇਹ। ਇੱਧਰ ਬਾਬਾ ਫਰੀਦ ਦਾ ਸਟੈਚੂ ਬਣਿਆ ਹੋਇਆ, ਤਸਵੀਰ ਬਣੀ ਹੋਈ ਆ। ਤੇ ਇੱਧਰ ਬਣਾ ਆਪਣਾ ਪੁਰਾਣਾ ਵਿਰਸਾ, ਮਧਾਣੀ ਰਿੜਕਦੇ ਆ, ਚਰਖਾ ਕੱਤਦਿਆਂ ਦੇ। ਅਤੇ ਇੱਥੇ ਅਸੀਂ ਬਹੁਤ ਸਾਰੀਆਂ ਫੋਟੋ ਵੀ ਕਰਵਾਈਆਂ ਅੰਦਰ। ਵੇਖੋ ਜੀ, ਬਲਦਾਂ ਦੀ ਜੋੜੀ ਕਿੰਨੀ ਵਧੀਆ ਬਣਾਈ ਹੋਈ ਆ, ਬਹੁਤ ਸੋਹਣੀ ਬਣੀ ਹੋਈ ਸੀਗੀ। ਇੱਥੇ ਜਿਹੜਾ ਇਹ ਸਟੈਚੂ ਬਣਿਆ ਹੋਇਆ ਹੈ ਚਰਖਾ ਕੱਤਦੀ ਦਾ, ਇੱਧਰ ਮਧਾਣੀ ਵਾਲਾ। ਇਹ ਤਿੰਨੇ ਸਟੈਚੂ ਬਹੁਤ ਸੋਹਣੇ ਬਣੇ ਹੋਏ ਸੀ। ਇੱਧਰ ਫੁਲਕਾਰੀ ਕੱਢਦੀ ਦਾ। ਮੈਂ ਪੁੱਛਦੀ ਸੀ ਬੱਚਿਆਂ ਨੂੰ, ਮੈਨੂੰ ਜ਼ਿਆਦਾ ਇਹਦੇ ਬਾਰੇ ਨਹੀਂ ਪਤਾ ਸੀਗਾ ਵੀ ਇਹ ਫੁੱਟਬਾਲ ਪਲੇਅਰ ਸੀਗਾ, ਵੀ ਇਹ ਕੌਣ ਹੈ, ਹੈ ਨਾ। ਅਤੇ ਮੈਂ ਬੱਚਿਆਂ ਨੂੰ ਪੁੱਛਦੀ ਸੀ ਵੀ ਇਹਦਾ ਸੇਮ ਕੱਦ ਹੀ ਐਡਾ ਵੱਡਾ ਹੈ ਕਿ ਵੈਸੇ ਹੀ ਐਡਾ ਬਣਾਇਆ ਹੋਇਆ ਇਹ? ਉਹ ਕਹਿੰਦੇ ਸੀ ਨਹੀਂ, ਕੱਦ ਨਹੀਂ ਐਡਾ ਵੱਡਾ ਇਹਦਾ, ਬਹੁਤ ਵੱਡਾ ਬਣਾਇਆ ਹੋਇਆ ਸੀਗਾ ਦੇਖਣ ਨੂੰ। ਮੈਂ ਕਿਹਾ ਸ਼ਾਇਦ ਵੀ ਕੱਦ ਐਡਾ ਹੀ ਹੋਵੇ ਉਹਦਾ। ਉਹ ਪੁੱਛਦੇ ਸੀ ਅਸੀਂ, ਕਿਉਂਕਿ ਬੱਚੇ ਤਾਂ ਸਾਰਾ ਜਾਣਦੇ ਹੁੰਦੇ ਆ, ਆਪਾਂ ਨੂੰ ਹਜੇ ਜ਼ਿਆਦਾ ਨਹੀਂ ਪਤਾ ਗਾ। ਜਿਹੜੇ ਮਿਹਨਤੀਆਂ ਨੇ ਬਣੇ ਹੋਏ ਆ ਸਾਰੇ ਉੱਥੇ ਬੁੱਤ ਬਣੇ ਹੋਏ ਆ ਸਾਰੇ, ਇਹਨਾਂ ਦਾ ਕੰਮ ਕੀਤਾ ਹੋਇਆ ਉੱਥੇ ਵੀ।
ਚਲੋ ਜੀ, ਆ ਜਾਓ, ਆਪਾਂ ਤੁਹਾਨੂੰ ਹੁਣ ਬਾਹਰ ਲੈ ਕੇ ਚੱਲਦੇ, ਬਾਹਰ ਵੀ ਦਿਖਾਉਣੇ ਬਹੁਤ ਸਾਰੇ ਜਿਹੜੇ ਸਟੈਚੂ ਆ ਜਿਹੜੇ ਹਜੇ ਤਿਆਰ ਨਹੀਂ ਹੋਏ ਵੇ ਅਤੇ ਉਹ ਬਾਹਰ ਹੈ, ਅਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਬਾਹਰ ਚੱਲ ਕੇ। ਤੁਸੀਂ ਵੀਡੀਓ ਦੇ ਨਾਲ ਬਣੇ ਰਹੋ। ਚਲੋ ਜੀ, ਫਿਰ ਅੱਜ ਵਾਲੀ ਵੀਡੀਓ the and we ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ।